ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ੍ਹ ਜੋ ਵੀ ਆਪਣੀ ਭੈਣ ਕੁਲਵਿੰਦਰ ਕੌਰ ਨੇ ਪੰਜਾਬੀਆਂ ਦਾ ਮਾਣ ਰੱਖਿਆ ਹੈ ਤੇ ਮੈਂ ਉਸ ਬਹੁਤ ਮਾਣ ਮਹਿਸੂਸ ਹੈ ਕਿ ਜਿਹੜੇ ਪੰਜਾਬੀਆਂ ਦੇ ਖਿਲਾਫ ਜਾਂ ਕਿਸਾਨਾਂ ਦੇ ਖਿਲਾਫ ਐਵੇਂ ਬੋਲਦੇ ਆ, ਉਹਨਾਂ ਨੂੰ ਸਬਕ ਮਿਲਦਾ ਹੈ ਇਹਨਾਂ ਗੱਲਾਂ ਦੇ ਨਾਲ। ਤੇ ਬਾਕੀ ਸਾਧ ਸੰਗਤ ਜੀ, ਅਸੀਂ ਕੱਲ੍ਹ ਵੀ ਜਾਣ ਲੱਗੇ ਸੀਗੇ ਜਦੋਂ ਉਹ ਪੁਲਿਸ ਸਟੇਸ਼ਨ ਲੈ ਕੇ ਗਏ ਆ ਕੁੜੀ ਨੂੰ, ਪਰ ਉਹ ਫਿਰ ਬਾਅਦ ਦੇ ਵਿੱਚ ਉਹ ਕੁੜੀ ਨੂੰ ਉਹਨਾਂ ਨੇ ਰਿਲੀਜ਼ ਕਰਤਾ ਸੀ। ਤੇ ਜਿੰਨੇ ਨੂੰ ਅਸੀਂ ਗਏ ਆ, ਜਾਣਾ ਸੀ। ਤੇ ਹੁਣ ਮੈਂ ਵਿਸ਼ਵਾਸ ਦਿਵਾਉਣਾ ਕਿ ਅਸੀਂ ਉਸ ਕੁੜੀ ਦੇ ਨਾਲ, ਭੈਣ ਕੁਲਵਿੰਦਰ ਕੌਰ ਦੇ ਨਾਲ ਜੋ ਵੀ ਅਸੀਂ ਉਹਦਾ ਸਨਮਾਨ ਵੀ ਕਰਾਂਗੇ ਤੇ ਜੋ ਵੀ ਉਹਨੂੰ ਜਿੱਥੇ ਤੱਕ ਵੀ ਉਹਨੂੰ ਸਾਡੀ ਲੋੜ ਹੋਈ, ਅਸੀਂ ਉਹਦੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
कि 100 रुपए के लिए बैठी है अदालत में। ये बैठेगी वहाँ पे, मेरी माँ बैठी थी उस टाइम जब इसने बयान दिया था। इसने बयान दिया था ना कि 100 रुपए के लिए बैठी है अदालत में। ये बैठेगी वहाँ पे, मेरी माँ बैठी थी उस टाइम जब इसने बयान दिया था।
बैग जाएगा मैडम, थोड़ा एक सेकंड, आपको वेट करना पड़ेगा थोड़ी, कोई बात नहीं, सब इशू होता है सब।
ਕਿਸਾਨ ਬੀਬੀਆਂ ਨੂੰ ਦਿਹਾੜੀ ਅਤੇ ਕਿਸਾਨ ਵੀਰਾਂ ਨੂੰ ਅੱਤਵਾਦੀ ਅਤੇ ਬਜ਼ੁਰਗਾਂ ਨੂੰ ਮਾੜਾ ਬੋਲਣ ਵਾਲੀ ਕੰਗਣਾ ਰਣੌਤ, ਜੋ ਕਿ ਹਰ ਸਮੇਂ ਨਫ਼ਰਤ ਦੇ ਬੋਲ ਬੋਲਦੀ ਰਹਿੰਦੀ ਸੀ ਸੋਸ਼ਲ ਮੀਡੀਆ ਤੇ, ਉਸ ਨੂੰ ਕੱਲ੍ਹ ਚੰਡੀਗੜ੍ਹ ਏਅਰਪੋਰਟ ਤੇ ਜੋ ਇੱਕ CISF ਦੀ ਜਵਾਨ ਕੁਲਵਿੰਦਰ ਕੌਰ ਵੱਲੋਂ ਥੱਪੜ ਲਗਾਇਆ ਗਿਆ, ਉਸ ਦੀ ਚਾਰੇ ਪਾਸਿਓਂ ਜਿੱਥੇ ਸਰਾਹਨਾ ਹੋ ਰਹੀ ਹੈ, ਉੱਥੇ ਹੀ ਇਨਾਮਾਂ ਦੀ ਵੀ ਬੌਛਾਰ ਲੱਗ ਗਈ ਹੈ, ਜਿੱਥੇ ਇੱਕ ਬਜ਼ੁਰਗ ਵੱਲੋਂ 5 ਲੱਖ ਰੁਪਈਆ ਕੁਲਵਿੰਦਰ ਕੌਰ ਨੂੰ ਇਨਾਮ ਵਜੋਂ ਦੇਣ ਦਾ ਕਿਹਾ ਗਿਆ, ਉੱਥੇ ਹੀ ਇੱਕ ਹੋਰ ਵੀਰ ਜ਼ੀਰਕਪੁਰ ਦੇ ਵੱਲੋਂ ਕੰਗਣਾ ਰਣੌਤ ਦੇ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਨੂੰ 1 ਲੱਖ ਰੁਪਈਆ ਇਨਾਮ ਦੇਣ ਦੀ ਗੱਲ ਕੀਤੀ ਗਈ ਹੈ। ਦੱਸ ਦਈਏ ਕਿ ਪੂਰੀ ਦੁਨੀਆ ਦੇ ਵਿੱਚ ਚਰਚੇ ਹੋ ਰਹੇ ਨੇ, ਉੱਥੇ ਹੀ ਫਰੀਦਕੋਟ ਤੋਂ MP ਭਾਈ ਸਰਬਜੀਤ ਸਿੰਘ ਖਾਲਸਾ ਵੀ ਕੁਲਵਿੰਦਰ ਕੌਰ ਦੀ ਸਪੋਰਟ ਦੇ ਵਿੱਚ ਆਏ ਨੇ ਤੇ ਉੱਥੇ ਹੀ ਇੱਕ ਵਕੀਲ ਸਾਹਿਬ ਵੱਲੋਂ ਵੀ ਐਲਾਨ ਕੀਤਾ ਗਿਆ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ। ਤੇ ਕੁਝ ਹੋਰ ਵੀ ਖਾਸ ਵੀਡੀਓਜ਼ ਤੁਹਾਡੇ ਸਾਹਮਣੇ ਰੱਖਦੇ ਹਾਂ, ਕਿੱਥੇ ਕਿ ਪੰਜਾਬ ਤੋਂ ਇਲਾਵਾ ਹੋਰਨਾਂ ਸਟੇਟਾਂ ਦੇ ਵਿੱਚ ਵੀ ਇਸ ਗੱਲ ਦੀ ਖੁਸ਼ੀ ਮਨਾਈ ਜਾ ਰਹੀ ਹੈ ਜੋ ਕੁਝ ਵੀ ਕੱਲ੍ਹ ਘਟਨਾ ਹੋਈ ਹੈ ਚੰਡੀਗੜ੍ਹ ਏਅਰਪੋਰਟ ਤੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਕ ਆਂਟੀ ਕਿਸ ਤਰ੍ਹਾਂ ਖੁਸ਼ੀ ਮਨਾ ਰਹੀ ਹੈ। ਤੁਹਾਡਾ ਵੀ ਦੇਖ ਕੇ ਹਾਸਾ ਨਹੀਂ ਰੁਕਣਾ ਤੇ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ। ਜੇਕਰ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦੇਣਾ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਤੇ ਨਾਲ ਹੀ ਦੋਸਤੋ, ਤੁਸੀਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰ ਸਕਦੇ ਹੋ ਜੇਕਰ ਤੁਸੀਂ ਕੁਲਵਿੰਦਰ ਕੌਰ ਦੇ ਇਸ ਕੰਮ ਦੇ ਨਾਲ ਸਹਿਮਤ ਹੋ, ਅਤੇ ਜੇਕਰ ਨਹੀਂ ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰ ਦੇਣਾ। ਆਓ ਦੇਖੋ ਹੁਣ ਇੱਕ ਅੱਜ ਖਾਸ ਅਪਡੇਟਸ।
अब कंगना ने पिटने के बाद क्या कहा? देखिए, जिन्होंने हमारे साथ बदतमीजी करी है वो सारे उग्रवादी लोग हैं। कंगना एक ही पड़ा है भी, पंजाब को उग्रवादी मत बोलना, नहीं तो मालूम नहीं, पता नहीं चलेगा, पैराशूट नहीं उतर पाएगा पार्लियामेंट तक। चांटा पड़ा, हाय पड़ा, जभी तो पड़ा, तेरी बेवकूफी पे पड़ा और लगातार पड़ेगा। पार्लियामेंट में पहुंच नहीं पाई, चांटे लगने शुरू हो गए, क्योंकि तुम जनता की आवाज हो और अब अगर तुम जनता के खिलाफ कुछ भी बोलोगी, पहली बॉल पे छक्का लगा, पहली बॉल पे छक्का लगा, चंडीगढ़ के एयरपोर्ट पर लगा।
कि हमको इंडिया में शामिल
नहीं, वो तो टिक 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 झांसों की रानी बन के वहां कर रही थी ना वो बावली पागल बेवक्त की पैदाइश कर रही थी। हमारे भारत को आजादी 2014 के बाद मिली। अभी जब 2014 के बाद मिली थी तो तू झांसी की रानी का रोल क्यों प्ले कर रही थी बावली? सीरियल करा क्योंकि सास भी कभी बहू थी, तो उनको लगा कि जिंदगी का मंच जो है ना वो सास भी
100 रुपए के लिए बैठी है अदालत में, ये बैठेगी वहां पे? मेरी माँ बैठी थी उस टाइम जब इसने बयान दिया था। हाँ, पर आप माँ भी।
ਕੁਲਵਿੰਦਰ ਕੌਰ ਨੇ ਜੋ ਕੰਗਣਾ ਰਣੌਤ ਦੇ ਥੱਪੜ ਮਾਰਿਆ ਹੈ, ਮੈਂ ਇਸ ਕੁੜੀ ਨੂੰ punjabi ਤੇ ਪੰਜਾਬੀਅਤ ਨੂੰ ਬਚਾਉਣ ਲਈ ਆਪਣੇ ਦਿਲ ਤੋਂ ਸਲਾਮ ਕਰਦਾ ਹਾਂ ਤੇ ਇਸ ਨੂੰ 1 ਲੱਖ ਰੁਪਏ ਇਨਾਮ ਵਜੋਂ ਦਿੰਦਾ ਹਾਂ। ਅੱਜ ਚੰਡੀਗੜ੍ਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀ ਆਪਣੀ ਪਟਿਆਲੇ ਵਾਲੀ ਜਸਲੀਨ। ਹਾਂ ਕੰਗਣਾ ਬੇਟੇ, ਤੂੰ ਕਿਸਾਨਾਂ ਦੇ ਬਾਰੇ ਕੀ ਜਾਣਦੀ ਆ? ਤੂੰ ਤਾਂ ਦੋ ਪੈਸੇ ਲੈ ਕੇ ਠੁਮਕੇ ਮਾਰਨ ਵਾਲੀ ਇੱਕ ਔਰਤ ਆ। ਤੂੰ ਨੇ ਇੱਕ ਔਰਤ ਜ਼ਾਤ ਨੂੰ ਵੀ ਇੱਕ ਬਹੁਤ ਨੀਵਾਂ ਦਿਖਾਉਣ ਦੀ ਜਿਹੜੀ ਕੋਸ਼ਿਸ਼ ਆ ਕਰੀ ਹੋਈ ਆ ਨਾ, ਹੱਦ ਆ ਤੇਰੇ ਤੇ। ਅਜੇ ਵੀ ਨਹੀਂ ਤੂੰ ਟਿਕ ਰਹੀ, ਅੱਤਵਾਦੀ ਦੱਸਦੀ ਆ। ਜਿਹੜਾ ਦੇਸ਼ ਦਾ ਪੂਰਾ ਢਿੱਡ ਭਰਦੇ ਨੇ, ਪੂਰੇ ਦੇਸ਼ ਦਾ ਢਿੱਡ ਭਰ ਰਹੇ ਨੇ, ਉਹਨਾਂ ਨੂੰ ਤੂੰ ਅੱਤਵਾਦੀ ਕਹਿੰਦੀ ਆ। ਲੱਖ ਲਾਹਨਤ ਤੇਰੇ।
I am Devendra Pratap Singh, Advocate, ex-Additional Advocate General, Supreme Court of India. Today, through media, I came to know the incident which held at airport at Chandigarh, in which some lady named Kulwinder Kaur, who slapped Kangana Ranaut, an MP from Mandi in Himachal Pradesh. In that circumstances, I am being a lawyer, want to render my services to Kulwinder Kaur in any circumstances. If my sister Kulwinder Kaur need any kind of help from my side in legal way, so I am willing to help her in any circumstances. As with reliable sources, I came to know that Kulwinder Kaur is also belongs from a farmer's family, and fortunately, I want to give a message to this society that I also belong from a Agriculture family. So, in any circumstances, if my sister need my legal help in any way, I am ready to render my services to her. Good morning.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ ਕੁਲਵਿੰਦਰ ਕੌਰ ਜੀ, ਅੱਜ ਸਾਰੇ ਕਿਸਾਨਾਂ ਦੀਆਂ ਧੀਆਂ ਤੇ ਬੇਟੀਆਂ ਤੇ ਪੰਜਾਬ ਦੀਆਂ ਬੇਟੀਆਂ ਤੈਨੂੰ ਸਲੂਟ ਕਰਦੀਆਂ। Proud of you. ਤੂੰ ਉਹ ਕੰਮ ਕੀਤਾ ਹੈ, ਇੱਕ ਟਕੇ ਟਕੇ ਨੂੰ ਵਿਕਣ ਵਾਲੀ ਇਹਨੂੰ ਰਣੌਤ ਨੂੰ ਦੱਸ ਦਿੱਤਾ ਹੈ ਕਿ ਤੁਸੀਂ ਟਕੇ ਟਕੇ ਦੀ ਜਿਸਮ ਫਰੋਸ਼ੀ ਕਰਨ ਵਾਲੀ ਹੈ। ਅਸੀਂ ਮਾਈ ਭਾਗੋ ਦੀਆਂ ਤੇ ਬੀਬੀ ਸ਼ਰਨ ਕੌਰ ਦੀਆਂ ਵਾਰਸਾਂ, ਇਹ ਤੁਸੀਂ ਟਕੇ ਟਕੇ ਨੂੰ ਵਿਕਦੀਆਂ ਜੇ। ਅੱਜ ਸ਼ਹੀਦ ਭਾਈ ਊਧਮ ਸਿੰਘ ਦਾ ਇਤਿਹਾਸ ਦੁਹਰਾਇਆ ਹੈ। ਇੱਕ ਤੂੰ ਚਪੇੜ ਨਹੀਂ ਮਾਰੀ, ਔਕਾਤ ਦੱਸੀ ਆ ਭਾਰਤ ਦੇ ਲੋਕਾਂ ਨੂੰ ਜਿਹੜੇ ਧੀਆਂ ਭੈਣਾਂ ਉੱਤੇ ਗਲਤ ਸਵਾਲ ਕਰਦੇ ਨੇ। ਤੂੰ ਪੰਜਾਬ ਦੀ ਉਹ ਹਰ ਕਿਸਾਨ ਦੀ ਬੇਟੀ ਤੇ ਧੀ ਦੇ ਅੱਜ ਦਿਲ ਜਿੱਤਿਆ, ਤੈਨੂੰ ਸਲੂਟ ਆ। ਪਰ ਇੱਕ ਮੇਰੀ ਤੁੱਛ ਜਿਹੀ ਭੇਟਾ 5 ਲੱਖ ਰੁਪਈਆ। ਇਹ ਮੈਂ ਤੈਨੂੰ ਇਹ ਨਹੀਂ ਵੀ ਕੋਈ ਜੋ ਤੂੰ ਕੀਤਾ ਇਹਦੀ ਕੀਮਤ ਨਹੀਂ, ਇੱਕ ਮੈਂ ਸ਼ਰਧਾ ਦੇ ਨਾਲ ਇਹ ਤੈਨੂੰ ਭੇਟਾ ਕਰ ਰਿਹਾ, ਇਹ ਜ਼ਰੂਰ ਪ੍ਰਵਾਨ ਕਰ ਲਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Ma'am, there are a lot of news about the assault. What happened? By CISF.
अब कंगना ने पिटने के बाद क्या कहा? देखिए, जिन्होंने हमारे साथ बदतमीजी करी है वो सारे उग्रवादी लोग हैं। कंगना एक ही पड़ा है भी, पंजाब को उग्रवादी मत बोलना, नहीं तो मालूम नहीं पता नहीं चलेगा, पैराशूट नहीं उतर पाएगा पार्लियामेंट तक। चांटा पड़ा, हाय पड़ा, जभी तो पड़ा, तेरी बेवकूफी पे पड़ा और लगातार पड़ेगा। पार्लियामेंट में पहुंच नहीं पाई, चांटे लगने शुरू हो गए, क्योंकि तुम जनता की आवाज हो और अब अगर तुम जनता के खिलाफ कुछ भी बोलोगी, पहली बॉल पे छक्का लगा, पहली बॉल पे छक्का लगा, चंडीगढ़ के एयरपोर्ट पर लगा।
कि हमको इंडिया में शामिल
नहीं, वो तो टिक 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 झांसी की रानी बन के वहां कर रही थी ना, वो बावली पागल बेवक्त की पैदाइश कर रही थी। हमारे भारत को आजादी 2014 के बाद मिली। अभी जब 2014 के बाद मिली थी तो तू झांसी की रानी का रोल क्यों प्ले कर रही थी बावली? सीरियल करा क्योंकि सास भी कभी बहू थी, तो उनको लगा कि जिंदगी का मंच जो है ना वो सास भी
100 रुपए के लिए बैठी है अदालत में, ये बैठेगी वहां पे? मेरी माँ बैठी थी उस टाइम जब इसने बयान दिया था।
ਕੁਲਵਿੰਦਰ ਕੌਰ ਨੇ ਜੋ ਕੰਗਣਾ ਰਣੌਤ ਦੇ ਥੱਪੜ ਮਾਰਿਆ ਹੈ, ਮੈਂ ਇਸ ਕੁੜੀ ਨੂੰ ਪੰਜਾਬੀ ਤੇ ਪੰਜਾਬੀਅਤ ਨੂੰ ਬਚਾਉਣ ਲਈ ਆਪਣੇ ਦਿਲ ਤੋਂ ਸਲਾਮ ਕਰਦਾ ਹਾਂ ਤੇ ਇਸ ਨੂੰ 1 ਲੱਖ ਰੁਪਏ।